ਧੋਖਾ ਕਰਨਾ ਬੰਦ ਕਰੋ, ਲੋਕਾਂ ਨਾਲ ਧੋਖਾ ਕਮਾਉਣਾ ਬੰਦ ਕਰੋ, ਕੰਮ ਓਨਾ ਕੁ ਕਰੋ ਜਿੰਨਾ ਕੁ ਹਜਮ ਹੋ ਜੇ। ਇੰਨਾ ਧਨ ਦੌਲਤ ਕਮਾਈ ਦਾ ਕੀ ਫਾਇਦਾ ਕਿ ਸਾਰੇ ਟੱਬਰ ਨੂੰ ਡਰ ਲੱਗਦਾ ਹੈ ਤੇ ਜਿਹੜਾ ਤੁਹਾਡਾ ਮੇਨ ਬਿਲਡਰ ਹੈ ਉਹ ਜੇਲ੍ਹ 'ਚ ਬੈਠਾ, ਕੀ ਫਾਇਦਾ ਅੱਜ? ਇੰਨੀ ਮਾਇਆ, ਇੰਨਾ ਧਨ ਦੌਲਤ ਇਕੱਠੇ ਕਰਨ ਦਾ ਕੀ ਫਾਇਦਾ ਜਿਹੜੀ ਤੁਹਾਨੂੰ ਜੇਲ੍ਹ 'ਚ ਸੁੱਟ ਦੇਵੇ, ਜਿਹੜੀ ਤੁਹਾਨੂੰ ਰਾਤ ਨੂੰ ਨੀਂਦ ਨਾ ਆਉਣ ਦੇਵੇ, ਜਿਹੜੀ ਨੀਂਦ ਦੀਆਂ ਗੋਲੀਆਂ ਖਾ ਕੇ ਵੀ ਨੀਂਦ ਨਾ ਆਵੇ, ਜਿੱਥੇ ਤੁਹਾਨੂੰ ਸਾਰਾ ਦਿਨ ਪਲਾਨ ਕਰਨਾ ਪਵੇ ਵੀ ਕੋਰਟ ਦੇ ਕੇਸਾਂ ਨੂੰ ਕਿਵੇਂ ਨਜਿੱਠਣਾ ਹੈ। ਐਸੇ ਪੈਸੇ ਦਾ ਕੋਈ ਫਾਇਦਾ ਨਹੀਂ ਹੁੰਦਾ। ਘੱਟ ਖਾ ਲਓ ਪਰ ਸਕੂਨ ਦਾ ਖਾਓ, ਓਨਾ ਕੁ ਕਮਾਓ। ਅਸਲੀ ਦੌਲਤ ਉਹ ਨਹੀਂ ਜਿਹੜੀ ਅਸੀਂ ਠੱਗੀਆਂ ਮਾਰ ਕੇ ਕਮਾਉਂਦੇ ਹਾਂ, ਅਸਲੀ ਦੌਲਤ ਉਹ ਹੁੰਦੀ ਹੈ ਜਦੋਂ ਲੋਕ ਤੁਹਾਨੂੰ ਇੱਜ਼ਤ ਦੀਆਂ ਨਜ਼ਰਾਂ ਨਾਲ ਵੇਖਣ, ਆ ਮਾਵਾਂ ਭੈਣਾਂ ਦੁਆਵਾਂ ਦੇਣ ਕਿ ਇਹਨਾਂ ਨੇ ਠੀਕ ਕੰਮ ਕੀਤਾ ਹੈ। ਤੇ ਯਕੀਨ ਰੱਖਿਓ, ਮੈਨੂੰ ਤਾਂ ਇੰਨੀ ਵੱਡੀ ਜ਼ਿੰਮੇਵਾਰੀ ਹੈ ਇਸ ਉਮਰ ਦੇ ਵਿੱਚ। ਇੱਕ ਔਰਤਾਂ ਦਾ ਮਨ ਆ ਜੀ, ਬੰਦੇ ਜਿਹੜੇ ਹੁੰਦੇ ਨੇ ਇਹਨਾਂ ਦਾ ਆਉਣਾ ਜਾਣਾ, ਇਹਨਾਂ ਦਾ ਸੁਭਾਅ ਥੋੜ੍ਹਾ ਜਿਹਾ ਔਰਤਾਂ ਨਾਲੋਂ ਕਠੋਰ ਹੁੰਦਾ ਹੈ। ਅਸੀਂ ਮਨ ਦੀਆਂ ਕੋਮਲ ਹੁੰਦੀਆਂ ਔਰਤਾਂ ਤੇ ਅਸੀਂ ਸਮਝਦੀਆਂ, ਸੈਂਸਿਟਿਵ ਹੁੰਦੀਆਂ। ਸਾਨੂੰ ਇਹ ਜ਼ਿੰਮੇਵਾਰੀਆਂ, ਰਾਜਨੀਤੀ ਦੀ ਦੁਨੀਆ ਜ਼ਿਆਦਾ ਬੰਦਿਆਂ ਨੇ ਸਾਂਭੀ ਹੈ, ਪਰ ਅਸੀਂ ਇਸ ਚੈਲੰਜ ਨੂੰ ਐਕਸੈਪਟ ਤਾਂ ਕੀਤਾ ਹੀ ਹੈ ਤੇ ਕੋਸ਼ਿਸ਼ ਕੀਤੀ ਹੈ ਵੀ ਤੁਹਾਡੀਆਂ ਮੁਸ਼ਕਲਾਂ ਨੂੰ, ਤੁਹਾਡੀਆਂ ਸਮੱਸਿਆਵਾਂ ਨੂੰ ਮੈਂ ਹੱਲ ਕਰਾਂ। ਨੀਤ ਇਹੀ ਹੈ।